Ghar soap, ਜਿਹੜੀ ਕਿ ਅੱਜ ਕੱਲ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਸਾਬਣ, ਤੇ ਇਹ ਚਿਹਰੇ ਦੀ ਸੁੰਦਰਤਾ ਨੂੰ ਵਧਾਉਂਦੀ ਹੈ, ਚਮਕ ਵਧਾਉਂਦੀ ਹੈ ਤੇ ਚਿਹਰੇ ਦੀ ਟੈਨਿੰਗ ਆ ਜਿਹੜੀ ਉਹ ਹਟਾਉਂਦੀ ਹੈ, ਦੂਰ ਕਰਦੀ ਹੈ। ਤੇ ਅੱਜ ਆਪਾਂ ਇਹ ਮਹਿੰਗੀ ਮਿਲਣ ਵਾਲੀ ਸਾਬਣ ਆਪਾਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ, ਜਦੋਂ ਕਿ ਬਾਜ਼ਾਰ ਦੇ ਵਿੱਚੋਂ ਆਪਾਂ ਆਨਲਾਈਨ ਹੀ ਮਿਲਦੀ ਆ, ਉਹ ਮਿਲਦੀ ਨਹੀਂ ਇਹ। ਤੇ 200 ਰੁਪਏ ਦੇ ਵਿੱਚ ਇਹ ਸਾਬਣ ਦੀ ਟਿੱਕੀ ਮਿਲਣ ਵਾਲੀ, ਤੇ ਆਪਾਂ 20 ਰੁਪਏ ਦੇ ਵਿੱਚ ਬਹੁਤ ਸਾਰੀਆਂ ਸਾਬਣ ਦੀਆਂ ਟਿੱਕੀਆਂ ਜਿਹੜੀਆਂ ਬਣਾ ਕੇ ਤਿਆਰ ਕਰ ਲਵਾਂਗੇ, ਤੇ ਜਿਹੜੀਆਂ ਕਿ ਚਿਹਰੇ ਦੇ ਉੱਤੋਂ ਛਾਈਆਂ, ਦਾਗ ਧੱਬੇ ਬਿਲਕੁਲ ਵੀ ਨਹੀਂ ਹੋਣ ਦਿੰਦੀ ਤੇ ਕਿਸੇ ਤਰ੍ਹਾਂ ਦੀ ਇਹ ਇਨਫੈਕਸ਼ਨ ਨਹੀਂ ਹੋਣ ਦਿੰਦੀ ਸਾਬਣ ਜਿਹੜੀ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਆਜੋ ਫਿਰ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ ਕਿ ਇਹ ਸਾਬਣ ਬਣਾਉਣ ਲਈ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈਣੀਆਂ। ਆਪਾਂ soap ਬਣਾਉਣ ਲਈ ਆਪਾਂ ਪਹਿਲਾਂ soap ਬੇਸ ਲੈ ਲਈ ਹੈ ਜੀ, ਤੇ ਇਹ soap ਬੇਸ ਆਪਾਂ ਨੂੰ ਆਨਲਾਈਨ ਤੁਸੀਂ ਕਿਤੋਂ ਵੀ ਮੰਗਵਾ ਸਕਦੇ ਆ। soap ਬਣਾਉਣ ਲਈ 100 ਗ੍ਰਾਮ ਦੇ ਕਰੀਬ ਲੈ ਲਈ ਹੈਗੀ ਆਪਾਂ, ਤੇ ਇਹਦੀਆਂ ਆਪਾਂ ਹੁਣ ਛੋਟੇ-ਛੋਟੇ ਟੁਕੜੇ ਪੀਸ ਕੱਟ ਲਵਾਂਗੇ। ਇਹ ਨੈਚੁਰਲ ਇਨਗਰੀਡੀਐਂਟ ਨਾਲ ਬਣੀ ਹੁੰਦੀ ਹੈ ਤੇ ਇਹ ਬਹੁਤ ਹੀ ਸਸਤੇ ਰੇਟ ਦੇ ਵਿੱਚ ਮਿਲ ਜਾਂਦੀ ਹੈ ਆਨਲਾਈਨ ਜੇ ਤੁਸੀਂ ਮੰਗਾਓਗੇ ਤਾਂ। ਇਸ ਤਰ੍ਹਾਂ ਆਪਾਂ ਛੋਟੇ-ਛੋਟੇ ਪੀਸ ਇਹਦੇ ਕੱਟ ਲਵਾਂਗੇ ਤਾਂ ਕਿ ਇਹ ਛੇਤੀ ਆਸਾਨੀ ਦੇ ਨਾਲ ਹੀ ਪਿਘਲ ਜਾਣ। ਲਓ ਜੀ, ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਪਾਣੀ ਗਰਮ ਕਰ ਲਿਆ। ਉਸ ਤੋਂ ਬਾਅਦ ਜਦੋਂ ਪਾਣੀ ਨੂੰ ਉਬਾਲਾ ਆ ਗਿਆ, ਪਾਣੀ ਗਰਮ ਆ ਗਿਆ, ਇਹਨੂੰ ਸਿੱਧਾ ਜੇ ਗੈਸ ਤੇ ਧਰੋਗੇ ਤਾਂ ਜਮਾ ਸਿਮ, ਜਮਾ ਸਲੋ ਫਲੇਮ ਦੇ ਉੱਤੇ ਇਹਨੂੰ ਪਿਘਲਾਉਣਾਗਾ, ਤੇ ਨਹੀਂ ਤਾਂ ਐਂ ਗਰਮ ਪਾਣੀ ਕਰਕੇ ਗਰਮ ਪਾਣੀ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਬਰਤਨ ਐ ਰੱਖ ਦਿਓ, ਤਾਂ ਇਹ ਬਹੁਤ ਹੀ ਆਸਾਨੀ ਦੇ ਨਾਲ ਇਹ ਪਿਘਲਣਾ ਸ਼ੁਰੂ ਹੋ ਜਾਊਗੀ। ਦੇਖੋ ਜੀ, soap ਬੇਸ ਹੈ ਜਿਹੜਾ ਆਪਣਾ ਪਿਘਲਣਾ ਸ਼ੁਰੂ ਹੋ ਗਿਆ। ਜਦੋਂ ਪੂਰਾ ਪ੍ਰੋਪਰ ਪਿਘਲ ਗਿਆ, ਉਸ ਤੋਂ ਬਾਅਦ ਫਿਰ ਆਪਾਂ ਸਾਬਣ ਹੈ ਜਿਹੜੀ ਤਿਆਰ ਕਰਾਂਗੇ। ਲਓ ਜੀ, ਚੰਗੀ ਤਰ੍ਹਾਂ ਆਪਣਾ soap ਬੇਸ ਮੈਲਟ ਹੋ ਗਿਆ, ਤੇ ਹੁਣ ਆਪਾਂ ਦੂਸਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਮਿਲਾਉਣੀਆਂ ਉਹ ਤੁਹਾਨੂੰ ਦੱਸਦੇ ਆਂ ਵੀ ਉਹ ਕਿਸ ਤਰ੍ਹਾਂ ਮਿਲਾਉਣੀਆਂ ਨੇ। ਹੁਣ ਆਪਾਂ ਇਹਦੇ ਵਿੱਚ ਐਲੋਵੇਰਾ ਜੈਲ ਪਾਵਾਂਗੇ ਜੀ, ਫਰੈਸ਼ ਐਲੋਵੇਰਾ ਜੈਲ ਆਪਣਾ। ਐਲੋਵੇਰਾ ਜੈਲ ਆਪਾਂ ਇਸ ਸਾਬਣ ਦੇ ਵਿੱਚ ਤਾਂ ਵਰਤੋਂ ਕਰਦੇ ਹਾਂ ਕਿਉਂਕਿ ਉਹ ਚਿਹਰੇ ਤੇ ਸਮੂਥਨਿੰਗ ਲੈ ਕੇ ਆਉਂਦਾ ਤੇ ਇਹ ਚਿਹਰੇ ਤੇ ਗਲੋ ਲੈ ਕੇ ਆਉਂਦਾ। ਇਹ ਕੋਈ ਪਿੰਪਲਜ਼ ਨਹੀਂ ਹੋਣ ਦਿੰਦਾ, ਕੋਈ ਛਾਈਆਂ ਨਹੀਂ ਹੋਣ ਦਿੰਦਾ। ਆਪਾਂ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਘੋਲਦੇ ਹੋਏ ਉਸ ਤੋਂ ਬਾਅਦ ਆਪਾਂ ਇਹ ਚੰਦਨ ਪਾਊਡਰ ਦੇ ਦੋ ਵੱਡੇ ਚਮਚ ਪਾ ਲਏ ਸੀਗੇ ਫੁੱਲ ਭਰ ਕੇ, ਉਹ ਪਾ ਦੇਵਾਂਗੇ ਆਪਾਂ। ਚੰਦਨ ਆਪਾਂ ਇਸ ਸਾਬਣ ਦੇ ਵਿੱਚ ਤਾਂ ਵਰਤੋਂ ਕਰ ਰਹੇ ਹਾਂ ਕਿਉਂਕਿ ਜਦੋਂ ਆਪਾਂ ਫੇਸ ਪੈਕ ਬਣਾਉਣੇ ਆ ਤੇ ਉਹਦੇ ਵਿੱਚ ਵੀ ਚੰਦਨ ਪਾਇਆ ਜਾਂਦਾ, ਕਿਉਂਕਿ ਇਹ ਚੰਦਨ ਦਾ ਪੈਕ ਹੈ ਜਿਹੜਾ ਉਹ ਚਿਹਰੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੈਗਾ। 2 ਚਮਚ ਚਾਵਲ ਦਾ ਆਟਾ ਲਿਆਗਾ। ਚੌਲਾਂ ਦਾ ਆਟਾ ਤੁਸੀਂ ਪੀਸ ਕੇ ਬਣਾ ਸਕਦੇ ਆਗੇ। ਚਾਵਲ ਦੇ ਆਟੇ ਦੀ ਆਪਾਂ ਇਸ ਸਾਬਣ ਦੇ ਵਿੱਚ ਵਰਤੋਂ ਕੀਤੀ ਹੈ। ਰੰਗ ਸਾਫ਼ ਕਰਦਾ, ਛਾਈਆਂ ਨੂੰ ਦੂਰ ਕਰਦਾ, ਕਿਉਂਕਿ ਇਹਦੇ ਵਿੱਚ ਕੋਜਿਕ ਐਸਿਡ ਪਾਇਆ ਜਾਂਦਾ।
ਅੱਧਾ ਚਮਚਾ ਆਪਾਂ ਪਾਉਣਾਗਾ ਹਲਦੀ ਪਾਊਡਰ ਤੇ ਇੱਕ ਪਾਊਚ ਪਾਉਣਾ ਆਪਾਂ ਨੇ ਕੌਫੀ ਦਾ ਤੇ ਇੱਕ ਚਮਚਾ ਆਪਾਂ ਫੁੱਲ ਭਰ ਕੇ ਨਾਰੀਅਲ ਦਾ ਤੇਲ ਪਾ ਲਿਆ। ਇਸ ਸਾਬਣ ਦੇ ਵਿੱਚ ਆਪਾਂ ਕੋਕੋਨਟ ਆਇਲ ਦੀ ਤਾਂ ਵਰਤੋਂ ਕੀਤੀ ਹੈ ਕਿਉਂਕਿ ਆਪਣੇ ਚਿਹਰੇ ਦੇ ਉੱਤੇ ਮੋਇਸਚਰ ਜਿਹਾ ਬਣਿਆ ਰਵੇ, ਕਿਉਂਕਿ ਕਈਆਂ ਦਾ ਚਿਹਰਾ ਦੇਖਿਆ ਆਪਾਂ ਬਾਹਰ ਜਾ ਕੇ ਬਹਿੰਦੇ ਖੁਸ਼ਕ ਜਿਹਾ ਹੋ ਜਾਂਦਾ ਤੇ ਸਕਿਨ ਜੀ ਜਿਹੜੀ ਹੈ ਡਰਾਈ ਹੋ ਜਾਂਦੀ ਹੈ, ਤੇ ਇਹ ਸਕਿਨ ਡਰਾਈ ਨਾ ਹੋਵੇ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਰਲਾ ਦੇਵਾਂਗੇ। ਬਾਜ਼ਾਰ ਦੇ ਵਿੱਚੋਂ ਮਿਲਣ ਵਾਲੀ ਇਹ ghar soap ਦੇ ਵਿੱਚ ਦੋ ਹੀ ਚੀਜ਼ਾਂ ਪਾਈਆਂ ਜਾਂਦੀਆਂ, ਸਿਰਫ ਇੱਕ ਕੇਸਰ ਤੇ ਇੱਕ ਚੰਦਨ। ਤੇ ਅੱਜ ਆਪਾਂ ਘਰ ਦੇ ਵਿੱਚ ਜਿਹੜੀ ਸਾਬਣ ਬਣਾ ਕੇ ਤਿਆਰ ਕਰਾਂਗੇ ਉਹਦੇ ਵਿੱਚ ਆਪਾਂ ਹਲਦੀ ਪਾ ਲਵਾਂਗੇ, ਕਿਉਂਕਿ ਕੇਸਰ ਹੈ ਜਿਹੜਾ ਹਰ ਇੱਕ ਘਰ ਦੇ ਵਿੱਚ ਨਹੀਂ ਹੁੰਦਾਗਾ। ਆਪਾਂ ਉਹ ਚੀਜ਼ਾਂ ਲਵਾਂਗੇ ਜਿਹੜੀਆਂ ਹਰ ਇੱਕ ਘਰ ਦੇ ਵਿੱਚ ਮੌਜੂਦ ਹੋਣਗੀਆਂ ਤੇ ਕੇਸਰ ਤੇ ਹਲਦੀ ਦੇ ਗੁਣ ਹੈ ਜਿਹੜੇ ਉਹ ਇੱਕੋ ਜਿਹੇ ਹੀ ਹੋਣਗੇ, ਕਿਉਂਕਿ ਹਲਦੀ ਵੀ ਐਂਟੀਬਾਇਓਟਿਕ ਹੈਗੀ। ਤੇ ਜਿਹੜੇ ਆਪਾਂ ਦੇਖਿਆ ਚਿਹਰੇ ਦੇ ਉੱਤੇ ਕਈਆਂ ਦੇ ਦਾਗ ਹੋ ਜਾਂਦੇ ਆ, ਪਿੰਪਲਜ਼ ਨਿਕਲ ਆਉਂਦੀਆਂ ਤੇ ਉਸ ਤੋਂ ਬਾਅਦ ਉਹਨਾਂ ਦੇ ਕਾਲੇ ਕਾਲੇ ਦਾਗ ਜਿਹੇ ਪੈ ਜਾਂਦੇ ਆ, ਤੇ ਜਦੋਂ ਆਪਾਂ ਹਲਦੀ ਪਾਵਾਂਗੇ ਤੇ ਉਹ ਹਲਦੀ ਵੀ ਓਨਾ ਹੀ ਕੰਮ ਕਰੂਗੀ ਜਿੰਨਾ ਕਿ ਕੇਸਰ ਕਰਦਾ। ਤੇ ਇਹ ਛਾਈਆਂ ਵੀ ਬਿਲਕੁਲ ਨਹੀਂ ਹੋਣ ਦਿੰਦਾ ਤੇ ਚਿਹਰਾ ਜਿਹੜਾ ਸਾਫ਼ ਸੁਥਰਾ ਹੋਊਗਾ, ਟੈਨਿੰਗ ਹਟਾਊਗੀ। ਦੋ ਵਿਟਾਮਿਨ ਈ ਦੇ ਕੈਪਸੂਲ ਪਾ ਦੇਵਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਲਓ ਜੀ, ਆਪਾਂ ਇਹਨੂੰ soap ਮੋਲਡ ਦੇ ਵਿੱਚ ਪਾ ਦੇਵਾਂਗੇ, ਨਹੀਂ ਤਾਂ ਇਹ ਸੈੱਟ ਹੋ ਜਾਂਦੀ ਹੈ। ਆਪਾਂ ਜਲਦੀ ਜਲਦੀ ਦੇ ਨਾਲ soap ਮੋਲਡ ਦੇ ਵਿੱਚ ਆਪਾਂ ਇਹਨੂੰ ਪਾ ਦੇਵਾਂਗੇ ਸਾਬਣ ਨੂੰ। ਲਓ ਜੀ, soap ਮੋਲਡ ਦੇ ਵਿੱਚ ਪਾਉਂਦੇ ਪਾਉਂਦੇ ਹੀ ਆਪਣੀ ਸਾਬਣ ਸੈੱਟ ਹੋ ਗਈ। ਇਹ ਨਾਲ ਦੀ ਨਾਲ ਗਰਮ ਹੀ ਪਾਉਣੀ ਪੈਂਦੀ ਹੈਗੀ। ਇਹ ਘੰਟੇ 2 ਘੰਟਿਆਂ ਦੇ ਵਿੱਚ ਹੀ ਸੈੱਟ ਹੋ ਜੂਗੀ ਤੇ ਫਿਰ ਆਪਾਂ ਕੱਢ ਕੇ ਤੁਹਾਨੂੰ ਦਿਖਾਵਾਂਗੇ ਇਹ ਸਾਬਣ ਆਪਣੀ ਕਿਸ ਤਰ੍ਹਾਂ ਦੀ ਬਣੀ ਆ। ਜੇ ਤੁਹਾਨੂੰ ਜ਼ਿਆਦਾ ਕਾਹਲੀ ਹੈ ਤਾਂ ਤੁਸੀਂ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਆ, ਵੈਸੇ ਰੂਮ ਟੈਂਪਰੇਚਰ ਦੇ ਵਿੱਚ ਵੀ ਇਹ ਬਹੁਤ ਜਲਦੀ ਨਾਲ ਸੈੱਟ ਹੋ ਸਕਦੀ ਹੈ। ਜੀ, ਸਾਬਣ ਆਪਣੀ ਬਣ ਕੇ ਤਿਆਰ ਹੋ ਗਈ ਹੈ ਤੇ ਹੁਣ ਆਪਾਂ soap ਮੋਲਡ ਦੇ ਵਿੱਚੋਂ ਇਹ ਸਾਬਣ ਨੂੰ ਕੱਢ ਲਵਾਂਗੇ। ਆ ਦੇਖੋ, ਇਸ ਤਰ੍ਹਾਂ ਹੀ ਆਪਣੇ ਬਹੁਤ ਆਸਾਨੀ ਦੇ ਨਾਲ ਇਹ ਸਾਬਣ ਹੈ ਜਿਹੜੀ ਨਿਕਲ ਆਉਂਦੀ ਹੈ। ਕਿੰਨੀ ਸੋਹਣੀ ਆਪਣੀ ਸਾਬਣ ਹੈ ਜਿਹੜੀ ਬਣ ਕੇ ਤਿਆਰ ਹੋਈ ਹੈ, ਬਿਲਕੁਲ ਵਧੀਆ। ਤੁਸੀਂ ਇਸ ਤਰ੍ਹਾਂ ਘਰ ਦੇ ਵਿੱਚ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ। ਹੁਣ ਆਪਾਂ ਸਾਰੀ ਮੋਲਡ ਦੇ ਵਿੱਚੋਂ ਇਹ ਸਾਬਣ ਨੂੰ ਬਾਹਰ ਕੱਢ ਲਵਾਂਗੇ ਟਿੱਕੀਆਂ ਨੂੰ। ਇਸ ਤਰ੍ਹਾਂ ਦੀ ਮੋਲਡ ਆਨਲਾਈਨ ਮਿਲ ਜਾਂਦੀ ਹੈ, ਉਸੇ ਤਰ੍ਹਾਂ ਦੀਆਂ ਹੀ ਇਹ ਟਿੱਕੀਆਂ ਡਿਜ਼ਾਈਨਦਾਰ ਬਣ ਜਾਂਦੀਆਂ, ਬਣ ਕੇ ਤਿਆਰ ਹੋ ਜਾਂਦੀਆਂ ਸਾਬਣ ਦੀਆਂ। ਹਾਂ ਦੇਖੋ, ਕਿੰਨੀ ਸੋਹਣੀ ਵਧੀਆ ਸਾਬਣ ਆ ਜਿਹੜੀ ਆਪਣੀ ਬਣ ਕੇ ਤਿਆਰ ਹੋਈ ਹੈ। ਹਾਂਜੀ, ਪਹਿਲਾਂ ਆਪਾਂ ਦਿਖਾਉਂਦੇ ਆ ਤੁਹਾਨੂੰ, ਇਹ ਆਪਾਂ ਵਰਤ ਚੁੱਕੇ ਆਂਗੇ। ਇਹ ਆਪਾਂ ਨਿੰਮ ਦੀ ਸਾਬਣ ਬਣਾਈ ਸੀ ਕਿਉਂਕਿ ਇਹਦੇ ਵਿੱਚ ਨਿੰਮ ਪਾਈ ਸੀ, ਐਲੋਵੇਰਾ ਪਾਇਆ ਸੀ, ਗੁਲਾਬ ਜਲ ਪਾਇਆ ਸੀ, ਹੋਰ ਵੀ ਕਈ ਚੀਜ਼ਾਂ ਪਾਈਆਂ ਸੀ। ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਇਹ ਵੀਡੀਓ ਵੀ ਪਾਈ ਹੋਈ ਹੈ ਆਪਣੀ। ਤੇ ਜੇ ਤੁਸੀਂ ਨਿੰਮ ਦੀ ਸਾਬਣ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਨਿੰਮ ਦੀ ਸਾਬਣ ਇਸੇ ਤਰ੍ਹਾਂ ਬਣਾ ਸਕਦੇ ਆ। ਇਹ ਵੀ ਚਿਹਰੇ ਦੇ ਉੱਤੇ ਦਾਗ, ਛਾਈਆਂ, ਫੈਂਸੀਆਂ ਵਗੈਰਾ ਨਹੀਂ ਹੋਣ ਦਿੰਦੀ। ਇਹ ਬਹੁਤ ਵਧੀਆ ਸਾਬਣ ਅਸੀਂ ਵਰਤ ਕੇ ਦੇਖੀਏ। ਹੁਣ ਆਪਾਂ ਇਹ ਚੰਦਨ ਦੀ ਸਾਬਣ ਆ ਜਿਹੜੀ ਇਹ ਬਣਾਈ ਹੈ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸਾਬਣ ਬਣਾ ਕੇ ਤਿਆਰ ਕਰ ਸਕਦੇ ਹੋ।